টাইমস ਨਾਉ ਪੰਜਾਬ ਸਰ ਕਾਂਗਰਸੀ ਲੀਡਰ ਦੇ ਕੋਲ ਚੱਲ ਰਿਹਾ ਉਹ ਪੀੜ ਪੜ ਵਾਲੇ ਇਲਾਕੇ ਵਿੱਚ ਤੁਸੀਂ ਅੱਜ ਜਾਇਜ਼ਾ ਲੈਣ ਆਏ ਕੀ ਦੇਖਿਆ ਜੀ ਕੱਲ੍ਹ ਇਹ ਬਟਾਲਾ ਸਿੱਕੀ ਦੀ ਘਟਨਾ ਹੈਗੀ ਹੈ ਦੋ ਬੰਦੇ ਅਣਪਛਾਤੇ ਆਏ ਹੈਗੇ ਉਹਨਾਂ ਨੇ ਇੱਕ ਰੌਂਡ ਫਾਇਰ ਕੀਤਾ ਜਿਹੜਾ ਸ਼ਾਪ ਦੇ ਬਾਹਰ ਸ਼ੀਸ਼ਾ ਸੀਗਾ ਉਸ ਤੇ ਲੱਗਿਆ ਕੋਈ ਸ਼ੀਸ਼ਾ ਟੁੱਟ ਗਿਆ ਤੇ ਬਿਲਕੁਲ ਕੱਲ੍ਹ ਮੌਕੇ ਤੇ ਵੀ ਜਿਹੜੀ ਸਾਡੀ ਟੀਮਾਂ ਪਹੁੰਚੀਆਂ ਸੀਗੀਆਂ ਤੇ ਮੈਂ ਅੱਜ ਜਾਇਜ਼ਾ ਲਿਆ ਹੈਗਾ ਸਾਡੀ ਜਿਹੜੀਆਂ ਟੀਮਾਂ ਹੈਗੀਆਂ ਸੀਸੀਟੀਵੀ ਤੇ ਕੰਮ ਕਰ ਰਹੀਆਂ ਤੇ ਅਸੀਂ ਇਹਨਾਂ ਨੂੰ ਜਲਦੀ ਫੜ ਕੇ ਜਿਹੜਾ ਹੈਗਾ ਸਲਾਖਾਂ ਦੇ ਪਿੱਛੇ ਦਵਾਂਗੇ ਤੇ ਬਾਕੀ ਜਿਹੜੀ ਇਹਨਾਂ ਦੀ ਸਿਕਿਉਰਿਟੀ ਦੀ ਗੱਲ ਹੈ ਅਸੀਂ ਇਹਨਾਂ ਨੂੰ ਕੱਲ ਹੀ ਜਿਹੜੇ ਹੈਗੇ ਦੋ ਕੰਮਨ ਪ੍ਰੋਵਾਈਡ ਕਰਵਾਤੇ ਸੀ ਤੇ ਅੱਗੋਂ ਵੀ ਜਦੋਂ ਕੋਈ ਲੋਡ ਪੈਂਦੀ ਹੈ ਅਸੀਂ ਨਾਲ ਦੀ ਨਾਲ ਹੀ ਇਹਨਾਂ ਨੂੰ ਪ੍ਰੋਵਾਈਡ ਕਰਾਉਂਦੇ ਹਾਂ ਐਕਸਟਰਾਸ਼ੂਰਲ ਕਾਲ ਵੀ ਆਤੀ ਸੀ ਬਿਲਕੁਲ ਜੀ ਬਿਲਕੁਲ ਤੁਹਾਨੂੰ ਜਿਵੇਂ ਪਤਾ ਹੈ ਮੈਂ ਰੀਸੈਂਟਲੀ ਜੁਆਇਨ ਕੀਤਾ ਹੈ ਜਦੋਂ ਮੈਨੂੰ ਪਤਾ ਲੱਗਿਆ ਹੈਗਾ ਤੇ ਅਸੀਂ ਨਾਲ ਹੀ ਉਹ ਤੇ ਐਫਆਈਆਰ ਵੀ ਕਰਤੀ ਹੈ ਤੇ ਹੁਣ ਵੀ ਜਿਹੜੀ ਕਾਲ ਹੈਗੀ ਹੈ ਅਸੀਂ ਉਹਨੂੰ ਆਪਣੇ ਸਾਈਬਰ ਸੈੱਲ ਦੀ ਮਦਦ ਨਾਲ ਬਿਲਕੁਲ ਟ੍ਰੇਸ ਕਰਾਂਗੇ ਤੇ ਜਿਹੜੇ ਇਹ ਕਰਕੇ ਗਏ ਹੈ ਇਹਨਾਂ ਨੂੰ ਵੀ ਜਿਹੜਾ ਹੈਗਾ ਪੂਰੀ ਸ਼ਕਤੀ ਨਾਲ ਤੇ ਕਾਰਵਾਈ ਕੀਤੀ ਜਾਵੇਗੀ ਦੇਖੋ ਜੀ ਜਿੰਨੇ ਵੀ ਚਲੋ ਰਗ ਰਗ क्राइम ਮੇ ਕਾਫੀ ਸਾਰੇ ਟ੍ਰੇਸ ਹੋ ਗਏ ਨੇ ਜ਼ਿਆਦਾਤਰ ਟ੍ਰੇਸ ਹੋ ਗਏ ਨੇ ਕੀ ਲੱਗਦਾ ਇਸ ਕੇਸ ਨੂੰ ਕਿੰਨਾ ਸਮਾਂ ਲੱਗੇਗਾ ਕਿਉਂਕਿ ਇੱਕ ਆਮ ਬਬਰੇਤੇ ਗੋਲੀ ਚੱਲਣਾ ਨਾਲ ਡਿਫਰੈਂਟ ਇਸ਼ੂ ਹੈ ਇੱਕ ਲੀਡਰ ਤੇ ਗੋਲੀ ਚੱਲ ਜਾਣਾ ਦੇਖੋ ਜੀ ਮੈਂ ਨਾ ਪੂਰਾ ਜਿਹੜੇ ਬਟਾਲਾ ਸਿਟੀ ਦੇ ਵਾਸੀ ਹੈਗੇ ਉਹਨਾਂ ਨੂੰ ਪੂਰਾ ਵਿਸ਼ਵਾਸ ਤੁਹਾਨੂੰ ਹੈ ਕਿ ਅਸੀਂ ਇੱਥੇ ਪ੍ਰੀਵੈਂਟਿਵ ਐਕਟੀਵਿਟੀਆਂ ਵੀ ਕਰਾਂਗੇ ਜਿਵੇਂ ਕੋਈ ਸ਼ਾਮ ਦੇ ਨਾਕੇ ਹੈਗੇ ਆ ਪੀਸੀਆਰ ਹੈਗਾ ਜਾਂ ਹੋਰ ਕਿਸੇ ਨੂੰ ਥ्रेट ਕਾਲ ਆਉਂਦੀ ਹੈ ਤੇ ਸਪੈਸ਼ਲੀ ਇਸ ਕੇਸ ਦੇ ਵਿੱਚ ਵੀ ਅਸੀਂ ਜਲਦੀ ਤੋਂ ਜਲਦੀ ਇਹਨੂੰ ਟ੍ਰੇਸ ਕਰ ਲਾਂਗੇ ਤਾਂ ਕਿ ਜਿਹੜੇ ਬਾਹਰ ਬੈ ਉਹਨਾਂ ਨੂੰ ਵੀ ਅਸੀਂ ਚੰਗਾ ਸੁਣਿਆ ਤੁਸੀਂ ਐਸਐਸਪੀ ਵੀ ਆਏ ਆ ਕੱਲ ਤੋਨੂੰ ਐਮਐਲਏ ਵੀ ਆਏ ਡਿਪਟੀ ਵੀ ਆਏ ਕੀ ਦੇਖਿਆ ਕੀ ਲੱਗਾ ਤੁਹਾਨੂੰ ਪੁਲਿਸ ਦੀ ਕਾਰਵਾਈ ਕਿੱਦਾਂ ਦੀ ਦੇਖਦੇ ਹੋ ਤੁਸੀਂ ਐਸਐਸਪੀ ਸਾਹਿਬ ਦਾ ਹੁਣੇ ਸਡਨਲੀ ਮੈਨੂੰ ਇੱਕਦਮ ਫੋਨ ਆਇਆ ਕਿ ਮੈਂ ਉੱਥੇ ਸਪੌਟ ਤੇ ਆਣਾ ਮਦਦ ਲਈ ਉੱਥੇ ਪਾਚੋ ਤੇ ਮੈਂ ਉੱਥੇ ਆਇਆ ਜੀ ਉਹਨਾਂ ਨੇ ਆ ਕੇ ਵੇਖਿਆ ਤੇ ਸਾਨੂੰ ਵਿਸ਼ਵਾਸ ਹੈ ਜੀ ਚੰਗੇ ਐਸਐਸਪੀ ਸਾਹਿਬ ਨੇ ਪਹਿਲੇ ਵਾਲੇ ਵੀ ਚੰਗੇ ਸੀਗੇ ਇਹ ਵੀ ਵਧੀਆ ਅਫਸਰ ਨੇ ਤੇ ਇਹਨਾਂ ਨੇ ਆਂਦੇ ਸਾਡੀ ਐਫਆਈਆਰ ਵੀ ਦਰਜ ਕੀਤੀ ਹੈ ਤੇ ਸਾਨੂੰ ਸ਼ੁਰੂ ਆ ਜੀ ਜਲਦੀ ਸਿਕਿਉਰਟੀ ਹੋ ਗਈ ਪ੍ਰਬੰਧ ਸਿਕਿਉਰਟੀ ਪ੍ਰਬੰਧ ਹੋਈ ਜੀ ਸਿਕਿਉਰਟੀ ਉਹਨਾਂ ਨੇ ਭੇਜ ਦਿੱਤੀ ਸੀਗੀ ਤੇ ਫੈਕਟ ਤੇ ਤੁਹਾਨੂੰ ਪਤਾ ਹੈ ਹੀ ਹੈ ਜੀ ਹੁਣ ਫੈਕਟ ਤੇ ਬਹੁਤ ਜ਼ਿਆਦਾ ਹੋਵੇ ਕੋਈ ਤੁਸੀਂ ਵੀ ਫੀਲਡ ਚ ਘੁੰਮਦੇ ਹੋ ਬਾਕੀ ਪਰ ਦੇਖਿਆ ਜਾ ਰਿਹਾ ਕਿ ਕੋਈ ਨਾਕੇ ਦੀ ਮੰਗ ਕੀਤੀ ਸੀ ਵੀ ਪਹਿਲਾਂ ਪੱਕਾ ਨਾਕਾ ਇਹ ਮੈਂ ਹੁੰਦੀ ਨਹੀਂ ਤੇ ਜਦੋਂ ਦੀ ਸਰਕਾਰ ਆਈ ਅਸੀਂ ਜਦੋਂ ਫਸਟ ਟਾਈਮ ਐਸਐਸਪੀ ਸਾਹਿਬ ਨੂੰ ਮਿਲਣ ਗਏ ਸੀ ਅਸੀਂ ਉਦੋਂ ਵੀ ਇਹ ਡਿਮਾਂਡ ਕੀਤੀ ਸੀ ਕਿ ਜਿਹੜੇ ਸ਼ਹਿਰ ਦੇ ਐਗਜ਼ਿਟ ਪੁਆਇੰਟ ਆ ਕਾਈਂਡਲੀ ਉਹਨਾਂ ਨੂੰ ਜ਼ਰੂਰ ਬਿਠਾਇਆ ਜਾਏ ਤੇ ਉੱਥੇ ਨਾਕੇ ਲਾਏ ਜਾਣ ਇਹ ਤੇ ਬਹੁਤ ਮੇਜਰ ਪੁਆਇੰਟ ਆ ਸਾਡਾ ਜਿਹੜਾ ਇੱਥੇ ਜ਼ਰੂਰ ਨਾਕਾ ਹੋਣਾ ਕਿੰਨੇ ਬੋਲ ਕਰਤਾਂ ਨੇ ਕਹਰੇ ਜੀ ਕਿਆ ਜੀ ਉਹਨਾਂ ਨੇ ਲੱਗਦਾ ਜੀ ਟਾਈਮਜ਼ ਨਾਉ ਪੰਜਾਬ